ਪੰਜਾਬ ਸਰਕਾਰ ਨੇ ਸ਼੍ਰੀ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਹੈ।
ਇਹ ਜਿਹੜਾ ਤਾਪ ਬਿਜਲੀ ਘਰ ਆ, ਪਹਿਲੇ ਦਿਨ ਤੋਂ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਤੁਰਿਆ ਆਉਂਦਾ ਹੈ। 1992 ਤੋਂ ਇਹ ਬਣਦਾ ਆ ਰਿਹਾ ਹੈ। ਸਰਦਾਰ ਬੇਅੰਤ ਸਿੰਘ ਦੀ ਸਰਕਾਰ ਵੇਲੇ ਪਹਿਲੀ ਵਾਰ। ਔਰ ਨੇਪਰੇ ਕਦੋਂ ਚੜ੍ਹਿਆ, ਉਹਦੇ ਵਿੱਚ ਨਹੀਂ ਮੈਂ ਜਾਣਾ। ਹੁਣ ਸਰਕਾਰ ਨੇ ਜੋ ਪਤਾ ਲੱਗਿਆ, ਇਹ ਤਾਪ ਬਿਜਲੀ ਘਰ ਇਹਨਾਂ ਨੇ ਖਰੀਦ ਲਿਆ। ਇਹ ਚਿੱਟਾ ਹਾਥੀ ਇੰਜੀਨੀਅਰ ਐਸੋਸੀਏਸ਼ਨ ਬਿਜਲੀ ਨਿਗਮ ਦੀ ਇਸ ਸਮਝੌਤੇ ਦੇ ਹੱਕ ਵਿੱਚ ਨਹੀਂ ਸੀ ਕਿਸੇ ਵੀ ਕੀਮਤ ਤੇ।
ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਸੀਗਾ ਕਿ ਅਸੀਂ ਆਪਣਾ ਥਰਮਲ ਪਲਾਂਟ ਲਿਆਵਾਂਗੇ, ਯਾਨੀ ਕਿ ਥਰਮਲ ਪਲਾਂਟ ਖਰੀਦ ਲਵਾਂਗੇ। ਤੇ ਹੁਣ ਪੰਜਾਬ ਸਰਕਾਰ ਨੇ ਸ਼੍ਰੀ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ ਹੈ।
ਧਰਵਿੰਦਰ ਜੀ, ਇਹ ਜਿਹੜਾ ਤਾਪ ਬਿਜਲੀ ਘਰ ਆ, ਪਹਿਲੇ ਦਿਨ ਤੋਂ ਹੀ ਸਵਾਲਾਂ ਦੇ ਘੇਰੇ ਦੇ ਵਿੱਚ ਤੁਰਿਆ ਆਉਂਦਾ ਹੈ। ਇਹ ਤਾਪ ਬਿਜਲੀ ਘਰ ਸਥਾਪਿਤ ਨਾ ਹੋਇਆ, ਇਹਦੇ ਸਮਝੌਤੇ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਚੌਥਾ, ਪੰਜਵਾਂ ਹੁੰਦੇ ਗਏ। 1992 ਤੋਂ ਇਹ ਬਣਦਾ ਆ ਰਿਹਾ ਹੈ। ਸਰਦਾਰ ਬੇਅੰਤ ਸਿੰਘ ਦੀ ਸਰਕਾਰ ਵੇਲੇ ਪਹਿਲੀ ਵਾਰ। ਔਰ ਨੇਪਰੇ ਕਦੋਂ ਚੜ੍ਹਿਆ, ਉਹਦੇ ਵਿੱਚ ਨਹੀਂ ਮੈਂ ਜਾਣਾ। ਹੁਣ ਸਰਕਾਰ ਨੇ ਜੋ ਪਤਾ ਲੱਗਿਆ, ਇਹ ਤਾਪ ਬਿਜਲੀ ਘਰ ਇਹਨਾਂ ਨੇ ਖਰੀਦ ਲਿਆ। ਭਾਵ 10 ਜੂਨ 2023 ਨੂੰ ਇਹਦੇ ਚ ਕੈਬਨਿਟ ਦੇ ਵਿੱਚ ਪਾਸ ਕੀਤਾ ਸੀ ਤੇ 6 ਮਹੀਨੇ ਗੁਪਤ ਤੌਰ ਦੇ ਉੱਤੇ ਰੱਖਿਆ ਗਿਆ। ਉਸ ਤੋਂ ਬਾਅਦ ਇਹਦੀ ਕੀਮਤ ਲਗਾਤਾਰ ਵੱਧਦੀ ਗਈ, ਵੱਧਦੀ ਗਈ, ਵੱਧਦੀ ਗਈ। ਅਜੇ ਵੀ ਜਿਹੜੇ ਅੰਦਰ ਖਾਤੇ ਸਮਝੌਤੇ ਹੋਏ ਵੇ ਨੇ, ਉਹਨਾਂ ਬਾਰੇ ਬਾਅਦ ਦੇ ਵਿੱਚ ਪਤਾ ਲੱਗੇਗਾ। ਕਹਿੰਦੇ 1080 ਕਰੋੜ ਦੇ ਵਿੱਚ ਇਹ ਖਰੀਦਿਆ ਗਿਆ। ਹੈਦਰਾਬਾਦ ਦੇ ਨੈਸ਼ਨਲ ਕੰਪਨੀ ਲਾ ਟ੍ਰਿਬਿਊਨਲ ਨੇ 22 ਦਸੰਬਰ ਨੂੰ ਪ੍ਰਵਾਨਗੀ ਦੇਤੀ। ਇਹਦੀ ਕੀਮਤ ਤਾਂ ਕਿਤੇ ਵੱਧ ਹੈ। ਜਿਹੜੀ ਜੀਵੀਕੇ ਕੰਪਨੀ ਹੈ, ਉਹ ਤਾਂ ਇਹਦੇ ਕਰਜ਼ੇ ਨਹੀਂ ਉਤਾਰ ਸਕੀ ਔਰ ਬਿਨਾਂ ਚੱਲੇ ਇਹ ਚਿੱਟਾ ਹਾਥੀ ਇੰਜੀਨੀਅਰ ਐਸੋਸੀਏਸ਼ਨ ਬਿਜਲੀ ਨਿਗਮ ਦੀ ਇਸ ਸਮਝੌਤੇ ਦੇ ਹੱਕ ਵਿੱਚ ਨਹੀਂ ਸੀ ਕਿਸੇ ਵੀ ਕੀਮਤ ਤੇ। ਥੋੜਾ ਜਿਹਾ ਮੈਂ ਇਹਦੀ ਬੈਕਗ੍ਰਾਉਂਡ ਵਿੱਚ ਜਾਵਾਂ।
ਇਹ ਤਾਪ ਬਿਜਲੀ ਘਰ 2016 ਅਪ੍ਰੈਲ ਵਿੱਚ, 2016 ਅਪ੍ਰੈਲ ਦੇ ਮਹੀਨੇ ਵਿੱਚ ਸ਼ੁਰੂ ਹੋਇਆ ਸੀ, ਅੱਜ ਤੋਂ ਤਕਰੀਬਨ ਤਕਰੀਬਨ 7 ਕੁ ਸਾਲ ਪਹਿਲਾਂ। ਕਹਿੰਦੇ ਕਿ ਬਿਜਲੀ 4 ਤੋਂ 5 ਰੁਪਏ ਪ੍ਰਤੀ ਯੂਨਿਟ ਪਵੇਗੀ। ਪਹਿਲਾਂ ਇਸੇ ਤਾਪ ਬਿਜਲੀ ਘਰ ਤੋਂ 9 ਤੋਂ 10 ਰੁਪਏ ਪ੍ਰਤੀ ਯੂਨਿਟ ਪੈਂਦੀ ਸੀ ਤੇ ਸਰਕਾਰ ਨੇ ਤਾਂ ਮੁਫਤ ਦੇਣੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।